pb32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਜੇਠੂ ਮਜਾਰੇ ਤੋਂ ਸਲੋ ਪਿੰਡ ਵੱਲ ਜਾਂਦੇ ਰਸਤੇ ਤੋਂ ਛੋਟੀ ਪੁਲੀ ਨੇੜੇ ਇੱਕ tipper ਬੇਕਾਬੂ ਹੋ ਕੇ ਬਿਜਲੀ ਦੇ ਖੰਭੇ ਨਾਲ ਟਕਰਾ ਗਿਆ, ਜਿਸ ਤੋਂ ਬਾਅਦ ਬਿਜਲੀ ਦੀਆਂ ਤਾਰਾਂ ਦਾ ਕਾਫੀ ਨੁਕਸਾਨ ਹੋਇਆ ਅਤੇ ਨੇੜਲੇ ਇਲਾਕੇ ਦੀ ਬਿਜਲੀ ਸਪਲਾਈ ਵੀ ਪ੍ਰਭਾਵਿਤ ਰਹੀ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਬਿਜਲੀ ਦਾ ਖੰਭਾ ਟੁੱਟ ਕੇ ਬੈਂਡ ਹੋ ਗਿਆ ਅਤੇ ਟਰੱਕ ਵੀ ਅੱਗਿਓਂ ਨੁਕਸਾਨਿਆ ਗਿਆ। ਪਰ ਬਿਜਲੀ ਦੀਆਂ ਤਾਰਾਂ ਦਾ ਨੁਕਸਾਨ ਅਤੇ ਨੇੜਲੇ ਘਰਾਂ ਦੀ ਬਿਜਲੀ ਪ੍ਰਭਾਵਿਤ ਹੁੰਦੇ ਦੇਖ ਮੌਕੇ ਤੇ ਜੇਈ ਤੇ ਹੋਰ ਬਿਜਲੀ ਮੁਲਾਜ਼ਮ ਨੇ ਪਹੁੰਚ ਕੇ ਬਿਜਲੀ ਦੀਆਂ ਤਾਰਾਂ ਦੀ ਤੁਰੰਤ ਮੁਰੰਮਤ ਸ਼ੁਰੂ ਕਰ ਦਿੱਤੀ। ਖਬਰ ਬਣਨ ਤੱਕ bijli bibhaag ਦਾ tipper ਦੇ ਚਾਲਕ ਅਤੇ ਮਾਲਕ ਦੋਨਾਂ ਨਾਲ ਕੋਈ ਸੰਪਰਕ ਨਹੀਂ ਹੋ ਸਕਿਆ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਸਰ, ਤੁਹਾਨੂੰ ਕਿੰਨੇ ਵਜੇ ਕਾਲ ਆਈ ਆ ਵੀ ਕੀ ਨੁਕਸਾਨ ਹੋਇਆ, ਕਿੱਥੇ ਹੋਇਆ?
ਇਹ ਕਾਲ ਮੈਨੂੰ ਲਗਭਗ ਨੌ ਕੁ ਵਜੇ ਦੇ ਆਈ ਹੈ ਕਰੀਬ।
ਜੀ।
ਤੇ ਇੱਕ ਲੰਗੜੋਆ ਏਪੀ ਤੇ ਫਲਾਈਂਗ ਸਟੇ ਲੱਗੀ ਹੋਈ ਸੀ, ਉਹਨਾਂ ਇੱਕ ਪੋਲ ਟੁੱਟ ਗਿਆ ਤੇ ਲਗਭਗ ਦਸ ਕੁ ਹਜ਼ਾਰ ਰੁਪਏ ਦਾ ਨੁਕਸਾਨ ਆ ਬਿਜਲੀ ਬੋਰਡ ਦਾ। ਸਾਰੀ ਸਪਲਾਈ ਰੀਸਟੋਰ ਕਰ ਦਿੱਤੀ ਗਈ ਹੈ।
ਇਹ ਜਿਹੜਾ ਹੁਣ tipper ਵਾ, ਇਹ ਜਿਹੜਾ ਵੱਜਿਆ ਕਿ ਕਿਹੜੇ ਰੋਡ ਦੇ ਉੱਤੇ ਹੈਗਾ?
ਇਹ ਐਮ ਐਲ ਏ ਦੀ ਕੋਠੀ ਨੂੰ ਸਲੋ ਰੋਡ ਜਿਹੜਾ ਜਾ ਰਿਹਾ, ਉਹਦੇ ਉੱਪਰ ਵੱਜਿਆ ਹੈ।
ਅੱਛਾ ਜੀ। ਜਿਹੜਾ tipper ਚਾਲਕ ਆ ਹੁਣ ਆ- ਆਪ ਕਿੱਥੇ ਆ ਇਸ ਵੇਲੇ?
ਉਹ ਇਸ ਵੇਲੇ ਜਦੋਂ ਅਸੀਂ ਆਏ ਮੌਜੂਦ ਨਹੀਂ ਸੀ।
ਅੱਛਾ ਜੀ, ਕੋਈ ਜਾਨੀ ਮਾਨੀ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ?
ਬਸ ਜਾਨੀ ਨੁਕਸਾਨ ਕੋਈ ਨਹੀਂ ਗਾ, ਮਾਲੀ ਨੁਕਸਾਨ ਆ, ਇੱਕ ਪੋਲ ਦਾ ਆ, ਸਾਡਾ ਫਲਾਈਂਗ ਸਟੇ ਦਾ ਵਾ।
ਜਿਹੜਾ ਇਹਦਾ ਨੁਕਸਾਨ ਦੀ ਭਰਪਾਈ ਹੁਣ ਕੌਣ ਕਰੂਗਾ ਉਹਦਾ?
ਇਹ ਨੁਕਸਾਨ ਦੀ ਭਰਪਾਈ tipper ਦਾ ਮਾਲਕ ਕਰੇਗਾ।
ਅੱਛਾ ਜੀ, ਉਹਦੇ ਨਾਲ ਕੋਈ ਗੱਲਬਾਤ ਹੋਈ, ਡਰਾਈਵਰ ਮਿਲਿਆ ਤੁਹਾਨੂੰ?
ਅਜੇ ਤੱਕ ਕੋਈ ਡਰਾਈਵਰ ਨਹੀਂ ਮਿਲਿਆ, ਨਾ ਮਾਲਕ ਮਿਲਿਆ।
ਅੱਛਾ ਜੀ।
pb ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਜੇਠੂ ਮਜਾਰੇ ਤੋਂ ਸਲੋ ਪਿੰਡ ਵੱਲ ਜਾਂਦੇ ਰਸਤੇ ਤੋਂ ਛੋਟੀ ਪੁਲੀ ਨੇੜੇ ਇੱਕ tipper ਬੇਕਾਬੂ ਹੋ ਕੇ ਬਿਜਲੀ ਦੇ ਖੰਭੇ ਨਾਲ ਟਕਰਾ ਗਿਆ, ਜਿਸ ਤੋਂ ਬਾਅਦ ਬਿਜਲੀ ਦੀਆਂ ਤਾਰਾਂ ਦਾ ਕਾਫੀ ਨੁਕਸਾਨ ਹੋਇਆ ਅਤੇ ਨੇੜਲੇ ਇਲਾਕੇ ਦੀ ਬਿਜਲੀ ਸਪਲਾਈ ਵੀ ਪ੍ਰਭਾਵਿਤ ਰਹੀ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਬਿਜਲੀ ਦਾ ਖੰਭਾ ਟੁੱਟ ਕੇ ਬੈਂਡ ਹੋ ਗਿਆ ਅਤੇ ਟਰੱਕ ਵੀ ਅੱਗਿਓਂ ਨੁਕਸਾਨਿਆ ਗਿਆ। ਪਰ ਬਿਜਲੀ ਦੀਆਂ ਤਾਰਾਂ ਦਾ ਨੁਕਸਾਨ ਅਤੇ ਨੇੜਲੇ ਘਰਾਂ ਦੀ ਬਿਜਲੀ ਪ੍ਰਭਾਵਿਤ ਹੁੰਦੇ ਦੇਖ ਮੌਕੇ ਤੇ ਜੇਈ ਤੇ ਹੋਰ ਬਿਜਲੀ ਮੁਲਾਜ਼ਮ ਨੇ ਪਹੁੰਚ ਕੇ ਬਿਜਲੀ ਦੀਆਂ ਤਾਰਾਂ ਦੀ ਤੁਰੰਤ ਮੁਰੰਮਤ ਸ਼ੁਰੂ ਕਰ ਦਿੱਤੀ। ਖਬਰ ਬਣਨ ਤੱਕ bijli bibhaag ਦਾ tipper ਦੇ ਚਾਲਕ ਅਤੇ ਮਾਲਕ ਦੋਨਾਂ ਨਾਲ ਕੋਈ ਸੰਪਰਕ ਨਹੀਂ ਹੋ ਸਕਿਆ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਸਰ, ਤੁਹਾਨੂੰ ਕਿੰਨੇ ਵਜੇ ਕਾਲ ਆਈ ਆ ਵੀ ਕੀ ਨੁਕਸਾਨ ਹੋਇਆ, ਕਿੱਥੇ ਹੋਇਆ?
ਇਹ ਕਾਲ ਮੈਨੂੰ ਲਗਭਗ ਨੌ ਕੁ ਵਜੇ ਦੇ ਆਈ ਹੈ ਕਰੀਬ।
ਜੀ।
ਤੇ ਇੱਕ ਲੰਗੜੋਆ ਏਪੀ ਤੇ ਫਲਾਈਂਗ ਸਟੇ ਲੱਗੀ ਹੋਈ ਸੀ, ਉਹਨਾਂ ਇੱਕ ਪੋਲ ਟੁੱਟ ਗਿਆ ਤੇ ਲਗਭਗ ਦਸ ਕੁ ਹਜ਼ਾਰ ਰੁਪਏ ਦਾ ਨੁਕਸਾਨ ਆ ਬਿਜਲੀ ਬੋਰਡ ਦਾ। ਸਾਰੀ ਸਪਲਾਈ ਰੀਸਟੋਰ ਕਰ ਦਿੱਤੀ ਗਈ ਹੈ।
ਇਹ ਜਿਹੜਾ ਹੁਣ tipper ਵਾ, ਇਹ ਜਿਹੜਾ ਵੱਜਿਆ ਕਿ ਕਿਹੜੇ ਰੋਡ ਦੇ ਉੱਤੇ ਹੈਗਾ?
ਇਹ ਐਮ ਐਲ ਏ ਦੀ ਕੋਠੀ ਨੂੰ ਸਲੋ ਰੋਡ ਜਿਹੜਾ ਜਾ ਰਿਹਾ, ਉਹਦੇ ਉੱਪਰ ਵੱਜਿਆ ਹੈ।
ਅੱਛਾ ਜੀ। ਜਿਹੜਾ tipper ਚਾਲਕ ਆ ਹੁਣ ਆ- ਆਪ ਕਿੱਥੇ ਆ ਇਸ ਵੇਲੇ?
ਉਹ ਇਸ ਵੇਲੇ ਜਦੋਂ ਅਸੀਂ ਆਏ ਮੌਜੂਦ ਨਹੀਂ ਸੀ।
ਅੱਛਾ ਜੀ, ਕੋਈ ਜਾਨੀ ਮਾਨੀ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ?
ਬਸ ਜਾਨੀ ਨੁਕਸਾਨ ਕੋਈ ਨਹੀਂ ਗਾ, ਮਾਲੀ ਨੁਕਸਾਨ ਆ, ਇੱਕ ਪੋਲ ਦਾ ਆ, ਸਾਡਾ ਫਲਾਈਂਗ ਸਟੇ ਦਾ ਵਾ।
ਜਿਹੜਾ ਇਹਦਾ ਨੁਕਸਾਨ ਦੀ ਭਰਪਾਈ ਹੁਣ ਕੌਣ ਕਰੂਗਾ ਉਹਦਾ?
ਇਹ ਨੁਕਸਾਨ ਦੀ ਭਰਪਾਈ tipper ਦਾ ਮਾਲਕ ਕਰੇਗਾ।
ਅੱਛਾ ਜੀ, ਉਹਦੇ ਨਾਲ ਕੋਈ ਗੱਲਬਾਤ ਹੋਈ, ਡਰਾਈਵਰ ਮਿਲਿਆ ਤੁਹਾਨੂੰ?
ਅਜੇ ਤੱਕ ਕੋਈ ਡਰਾਈਵਰ ਨਹੀਂ ਮਿਲਿਆ, ਨਾ ਮਾਲਕ ਮਿਲਿਆ।
ਅੱਛਾ ਜੀ।